ਹਾਂਜੀ।
ਬਚਾਅ ਹੋ ਜਾਂਦਾ।
ਬਚਾਅ ਹੋ ਜਾਂਦਾ, ਹਾਂਜੀ ਹਾਂਜੀ, ਬਚਾਅ।
ਇਹ ਨਾਲ
ਭਾਈ, ਕੀ ਹੋਇਆ?
ਉਧਰੋਂ ਮੈਂ ਵੀ ਡਿਊਟੀ ਤੋਂ ਆਇਆ ਵਾਂ ਤੇ ਇਹ ਕੰਪਿਊਟਰ ਦਾ ਕੰਮ ਉਹ ਉੱਥੇ ਮਰਕਨ ਦਾ ਕਰਦਾ ਸੀ ਇੱਥੇ ਪੁਤਲੀ ਘਰ ਹੀ। ਉੱਥੋਂ ਕੰਪਿਊਟਰ ਤੋਂ ਆਇਆ ਵਾ, ਅਰੀ ਮਰਕਨ ਦਾ ਬੈਠੇ ਗੱਲਬਾਤ ਕੀਤੀ ਆ, ਇਕੱਠੇ ਰੋਟੀ ਖਾਧੀ ਆ। ਇਹ ਬਾਹਰ ਜਾ ਕੇ ਮਹੱਲੇ ਬਾਹਰ ਚੱਲਿਆ ਸੀ ਤੇ ਉਸੇ ਵੇਲੇ ਉਹ ਆ ਗਏ ਨਾਲ ਹੀ ਦੂਜੇ। ਸਾਨੂੰ ਮਰਕਨ ਦਾ ਉਸੇ ਵੇਲੇ ਪਤਾ ਲੱਗਾ ਤੇ ਨਾਲ ਹੀ ਅਰੀ ਵੀ ਬਾਹਰ ਆ ਗਏ। ਬਾਹਰ ਆਣ ਕੇ ਤੇ ਉਹ ਕਿੱਧਰ ਲੈ ਕੇ ਜਾਣਾ ਵਾ ਤੇ ਮਤਲਬ ਕਹਿੰਦਾ ਵੀ ਇੱਥੇ ਲ- ਜਲਕ ਉਹ ਬਣਾਉਣਾ ਵਾ। ਅਰੀ ਬੜਾ ਦੋ ਤਿੰਨ ਵਾਰੀ ਆਖਿਆ, ਜ਼ੋਰ ਪਾਇਆ ਵੀ ਨਹੀਂ, ਅਰੀ ਨਹੀਂ ਜਾਣਾ। ਉਹਨੇ ਬਾਰ-ਬਾਰ ਕਰੀ ਮੁਰੀ ਕਹਿੰਦਾ ਵੀ ਚੱਲ ਕੋਈ ਨਹੀਂ, ਮੈਂ ਤਾਂ ਕਹਿੰਦਾ ਵੀ ਉਹ ਨਹੀਂ ਆ ਜਾਣਾ ਮੈਂ ਤੇ ਕੋਈ ਤੇ ਇਹ ਪਤਾ ਹੀ ਨਹੀਂ ਵੀ ਉਹ ਕੰਮ ਮਤਲਬ ਕਹਿੰਦਾ ਕੋਈ ਨਹੀਂ ਹੁਣੇ ਮੈਂ ਭੇਜ ਦਿੰਦਾ ਤੇ ਇਹ ਤਾਂ ਪਤਾ ਵੀ ਆ ਕਰ ਤੇ ਉੱਪਰ ਪੌੜੀ ਦੇ ਉੱਪਰ ਚੜਾ ਦਿੱਤਾ ਉਹਨਾਂ।
ਬੱਚੇ ਉਮਰ ਕਿੰਨੇ ਬੱਚੇ ਦੀ?
ਬਾਈ ਸਾਲ ਉਮਰ ਬੱਚੇ ਦੀ।
ਬਾਈ।
ਨਾ।
ਕਾਰਨ ਕੀ ਲੱਗਦਾ? ਪੁਲਿਸ ਕਹਿੰਦੀ ਲਾਪਰਵਾਹੀ ਕਰਕੇ ਕਰੰਟ ਲੱਗਾ ਵਾ।
ਲਾਪਰਵਾਹੀ ਕਰਕੇ ਲੱਗਾ।
ਤੇ ਹੁਣ ਤੁਹਾਡੀ ਕੀ ਕੀ ਮੰਗ ਮੰਗ
ਮੰਗ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਭਾਈ, ਮੈਂ ਇਸ ਵਕਤ ਕੁਛ ਨਹੀਂ ਕਰਦਾ। ਜਦੋਂ ਪਹਿਲਾਂ ਘ- ਘਰ ਜਾ ਕੇ ਜਾਵਾਂਗੇ, ਉਹ ਜੋ ਸਾਰਿਆਂ ਦੀ ਸਲਾਹ ਹੋਏਗੀ ਉਸ ਹਿਸਾਬ ਨਾਲ।
ਗਲਤੀ ਕਿਹਦੀ ਮੰਨਦੇ ਹੋ?
ਹਾਲੇ ਮੈਨੂੰ ਨਹੀਂ ਕੁਛ ਸੋਚਣਾ, ਉੱਥੇ ਜੋ ਵੀ ਸਲਾਹ ਹੋਏਗੀ ਨਾ ਸਾਰਿਆਂ ਦੇ ਵਿੱਚ ਉੱਥੇ ਹਿਸਾਬ ਨਾਲ।
ਹਾਂਜੀ।
ਕੀ ਨਾਮ ਜੀ?
ਬਾਜ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਾ ਵਾਲੇ ਅੰਮ੍ਰਿਤਸਰ।
ਕੀ ਗੱਲ ਕੀ ਹੋਈ ਸੀ?
ਗੱਲ ਭਾਜੀ ਬਸ ਕੱਖ ਨਹੀਂ ਹੋਈ। ਮੈਂ ਦੁੱਧ ਲੈ ਕੇ ਜਾ ਰਿਹਾ ਨਾ ਅਹ ਡਾਕਟਰ ਦੀ ਦੁਕਾਨ ਤੇ, ਉਹ ਦੋ ਮੁੰਡੇ ਮੇਰੇ ਪਿੱਛੇ ਬੈਠੇ ਮੋਟਰਸਾਈਕਲ, ਕਹਿੰਦੇ ਤੁਹਾਡਾ ਮੋਟਾ ਆਇਆ ਬੱਤੀਆਂ ਦੇ ਨਾਲ ਲੱਗ ਗਿਆ ਵਾ। ਉੱਥੇ ਵੀ ਹਸਪਤਾਲ ਖੜਿਆ ਅੱਡੇ ਦੇ ਉੱਥੇ ਵੀ ਨਹੀਂ ਹੋਇਆ। ਬਸ ਬਾਲੇ ਮੂਰਤੀ ਲਾ ਕੇ ਹਸਪਤਾਲ ਖੜਿਆ, ਉੱਥੇ ਆਣ ਕੇ ਮੁੱਕਾ ਜੇ ਬਸ ਇੰਨੀ।
ਹਾਈ ਵੋਲਟ
ਇਹ ਨਾ ਸਾਢੇ ਨੌ ਦਸ
ਸਾਢੇ ਨੌ ਵਜੇ ਦਸ ਵਜੇ ਹੀ ਆ।
ਅਮ ਸਾਨੂੰ ਵੀ ਮਤਲਬ ਕਹਿੰਦਾ ਜਦੋਂ ਗਿਆ ਤੇ ਬਾਅਦ ਤੇ ਨਾਲ ਹੀ ਉਸੇ ਵੇਲੇ ਮਤਲਬ ਕਹਿੰਦਾ ਅੱਧੇ ਘੰਟੇ ਘੰਟੇ
ਗਿਆ ਤੇ ਅੱਧੇ ਘੰਟੇ ਤੱਕ ਬਸ।
ਜਿਹੜੇ ਮੁੰਡੇ ਲੈ ਕੇ ਗਏ ਸੀ ਕੌਣ ਸੀ? ਯਾਰ ਦੋਸਤ ਹੈਗੇ?
ਹਾਂਜੀ, ਯਾਰ ਦੋਸਤ ਸੀ।
ਉਹ ਘਰ ਦਾ ਹੀ ਉਹਨਾਂ ਦਾ ਕੋਈ ਕੰਮ ਹੈਗਾ ਸੀ?
ਹਾਂਜੀ, ਘਰ ਦਾ ਘਰ ਦਾ ਕੰਮ ਹੀ ਬਸ।
ਕੀ ਕੰਮ ਕੀ ਚੱਲ ਰਿਹਾ ਹੈ ਘਰ ਦੇ ਵਿੱਚ?
ਕੰਮ ਕਰਨੇ ਬਸ ਪੋਸਟਰ ਲਾਉਂਦੇ ਉੱਤੇ।
ਬੋਰਡ
ਬੋਰਡ ਹੁੰਦੇ ਨਾ ਵੱਡੇ, ਉਹ ਲਾਉਂਦੇ ਸੀ ਉੱਤੇ ਬਸ।
ਮੁੰਡਾ ਕੰਮ ਕੀ ਕਰਦਾ?
ਮੁੰਡਾ ਲੱਕੜ ਦਾ ਕੰਮ। ਹਾਂਜੀ।
ਠੀਕ, ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਕੀ ਮੰਗ?
ਇਨਸਾਫ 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 ਦਿੱਤਾ ਜਾਵੇ, ਸਜ਼ਾ ਦਿੱਤੀ ਜਾਵੇ।
ਸਾਹਮਣੇ ਬਸ ਬਸ ਭਾਜੀ ਨਹੀਂ।
ਸਜ਼ਾ ਦਿੱਤੀ ਜਾਵੇ ਮੁੰਡੇ ਨੂੰ।
ਸਜ਼ਾ ਦਿੱਤੀ ਜਾਵੇ ਬਸ।
ਬੁਲਾ ਕੇ ਖੜਿਆ ਤੋਂ ਨੱਦਾ ਹੋ ਗਿਆ ਨਾ ਉਹ ਨਾ ਕਿ ਚੱਕਿਆ ਚੱਕ ਨੂੰ ਕੋਈ ਖੜਿਆ ਵੀ ਨਹੀਂ।
ਬੁਲਾਇਆ।
ਮੁੰਡਾ ਕੋਈ ਹੈਗਾ ਜੱਟਾਂ ਦਾ ਮੁੰਡਾ, ਉਹਨੇ ਖੜਿਆ ਉਹਨੂੰ, ਗੱਡੀ 'ਚ ਪਾਇਆ, ਫਿਰ ਲੈ ਕੇ ਗਏ।
ਕੋਈ ਨਾ ਕੋਈ ਉਹਨਾਂ ਖੜਿਆ ਗੱਡੀ।
ਮੌਕੇ ਤੇ ਉਹਨਾਂ ਨੇ ਹਸਪਤਾਲ
ਹੱਥ ਵੀ ਮੌਕੇ ਹਸਪਤਾਲ ਕਿਤੇ ਨਹੀਂ ਖੜੇ, ਦੂਜੇ ਮੁੰਡੇ ਨੇ ਖੜਿਆ ਹਸਪਤਾਲ ਉਹਨੂੰ।
ਠੀਕ ਹੈ।
ਮੌਕੇ ਨੂੰ ਕਰੰਟ ਲੱਗਾ ਤਾਂ ਪਿਆ ਤਾਂ ਉਹ ਸਾਰੇ ਭੱਜ ਗਏ ਬਾਹਰ ਤਾਲਾ ਮਾਰ ਕੇ।
ਜਿਹੜੇ ਮੁੰਡੇ ਲੈ ਕੇ ਗਏ ਉਹਨਾਂ ਨੇ ਹਸਪਤਾਲ ਨਹੀਂ ਖੜਿਆ?
ਨਹੀਂ, ਜਿਹੜੇ ਮੁੰਡੇ ਲੈ ਕੇ ਗਏ ਉਹਨੇ ਨਹੀਂ ਖੜਿਆ ਉਹਨਾਂ ਨੂੰ।
ਪਰ ਜਿਸ ਤਰ੍ਹਾਂ ਪੁਲਿਸ ਕਹਿੰਦੀ ਵੀ ਲਾਪਰਵਾਹੀ ਕਰਕੇ ਵੀ ਬੰਦੇ ਮੁੰਡੇ ਦੀ ਆਪ ਦੀ ਗਲਤੀ ਕਰਕੇ ਹੀ ਕਿਤੇ ਇਹਨੂੰ ਕਰੰਟ ਲੱਗਾ, ਤੁਹਾਨੂੰ ਕੀ ਲੱਗਦਾ ਵੀ
ਕਿੰਨੇ ਮੁੰਡੇ ਗਏ
ਨਹੀਂ ਨਹੀਂ, ਆਪ- ਆਪ ਦੀ ਗਲਤੀ ਕਰਕੇ ਕਰੰਟ ਲੱਗਾ। ਆਹ ਵੇਖੋ ਬੱਚਾ ਤੇ ਆਹ ਦੋ ਬੰਦੇ ਥੱਲੇ ਖਲੋਤੇ ਆ, ਦੋ ਬੰਦੇ ਤੇ ਚੜੇ ਇਹਨਾਂ ਨੇ। ਬੱਚੇ ਬੱਚੇ ਨੂੰ ਕੀ ਪਤਾ ਲੱਗਣਾ? ਲੱਗੇ ਤਾਰਾਂ ਨੂੰ ਜੋੜਾ ਹੈਗਾ, ਨਾਲੇ ਬੰਨੇ ਨਾਲ ਮੋਂਟੇ ਨਾਲ ਜੁੜਦਾ ਹੈ।
ਕਿਤੇ ਬੋਰਡ ਵੱਡਾ ਲੋਹੇ ਦਾ ਬੋਰਡ ਹੈਗਾ ਜੀ, ਉਹ ਖੇਦੇ ਖੇਦੇ
ਭਾਈ ਉਹਨਾਂ ਨੂੰ ਚੜਾਉਣਾ ਨਹੀਂ ਚਾਹੀਦਾ ਉੱਪਰ ਰਾਤ ਦੇ ਟਾਈਮ ਜਰਾ ਨਾ।
ਜਿਹੜੇ ਜਿਹੜੇ ਘਰ ਜਿਹੜੇ ਘਰ ਵਾਲੇ ਸੀ ਕਿ ਉਹ ਨੱਠ ਗਏ ਕਿ ਜਾਂ ਉੱਥੇ ਰੁਕੇ?
ਪਹਿਲੀ ਗੱਲ ਰਾਤ ਕਿਹੜਾ ਉਹ ਚੱਲ ਗਏ ਉੱਥੋਂ। ਉਸ ਉਸ ਤੋਂ ਬਾਅਦ ਉਹ ਲੱਭਿਆ ਆਪਣੇ ਘਰੇ ਗਏ, ਤਾਲਾ ਤੋਲਾ ਮਾਰ ਚਲੇ ਗਏ, ਕੋਈ ਵੀ ਨਹੀਂ ਆਇਆ।
ਹੁਣ ਵੀ ਨਹੀਂ ਘਰੇ ਆਏ ਵਾਪਸ?
ਹੁਣ ਵੀ ਨਹੀਂ, ਕੋਈ ਵੀ ਨਹੀਂ ਆਇਆ, ਕੋਈ ਬ- ਦਿੱਕਤ ਤੱਕ ਨਹੀਂ ਆਇਆ ਕਿ ਮੁੰਡਾ ਕਿੱਥੇ ਕਿੱਥੇ ਨਹੀਂ।
ਰਾਤੀ ਵੀ ਸਵੇਰੇ ਵੀ ਗਏ ਨਹੀਂ ਕੋਈ।
ਪੁਲਿਸ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਆਪ?
ਕੀਤੀ ਕੰਪਲੇਂਟ, ਪੁਲਿਸ ਵੀ ਆਈ ਸਵੇਰੇ, ਸਾਰਾ ਕੁਝ ਹੋਇਆ ਆਪਣਾ।
ਕਿੰਨੇ ਮੁੰਡੇ ਬੁਲਾਣ ਆਏ ਸੀ?
ਮੁੰਡੇ ਦੇ ਦੋ ਹੀ ਫੋਨ ਹੀ ਆਇਆ ਇਹਨੂੰ, ਦੋ ਮੁੰਡੇ ਨੂੰ ਬੁਲਾਉਣਾ ਹੈ, ਫੋਨ ਹੀ ਆਇਆ ਇਹਨੂੰ।
ਤੇ ਫੋਨ ਦੇ ਵਿੱਚ ਕੀ ਕਿਹਾ ਗਿਆ?
ਫੋਨ 'ਚ ਪਤਾ ਨਹੀਂ ਕੀ ਫੋਨ ਮੇਰੇ ਕੋਲ ਉੱਤੇ ਲੱਗੀ।
ਨਾਮ ਜੀ ਤੁਹਾਡਾ ਨਾਮ ਪਹਿਲਾਂ ਜੀ।
ਮੇਰਾ ਨਾਮ ਐਸਆਈ ਬਲਦੇਵ ਰਾਜ, ਥਾਣਾ ਕੰਬੋ, ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ।
ਤੇ ਸਰ, ਕੀ ਮਾਮਲਾ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ?
ਇਹਦਾ ਮਾਮਲਾ ਇਹ ਹੈ ਜੀ, ਜਿਹੜਾ ਨੌਜਵਾਨ ਆ ਵਿਸ਼ਾਲ ਪੁੱਤਰ ਸਤਨਾਮ ਸਿੰਘ ਵਾਸੀ ਮਾਲ,
ਹਾਂਜੀ।
ਇਹ ਇੱਕ ਰਾਤੀ ਕਿਤੇ ਦੋਸਤ ਸੀ ਇਹਨਾਂ ਦੇ ਤੇ ਉਹਨਾਂ ਨੇ ਕਿਹਾ ਵੀ ਉੱਤੇ ਕੋਈ ਚੜਾਉਣਾ ਤਾਂ ਕੋਈ ਲੋਹੇ ਦਾ ਕੋਈ ਬੋਰਡ ਸੀਗਾ, ਉਹ ਉੱਪਰ ਚੜਾ ਰਹੇ ਸੀ ਤੇ ਬਾਕੀ ਹਾਈ ਵੋਲਟ ਦੀਆਂ ਤਾਰਾਂ ਲੰਘ ਰਹੀਆਂ ਸੀ ਲਾਗੋਂ। ਉਹਨਾਂ ਕੋਲ ਬੋਰਡ ਹੱਥੋਂ ਛੁੱਟ ਗਿਆ ਜਾਂ ਕਿੱਦਾਂ ਕਿ ਲੋ ਥੱਲੇ ਡੇ ਪਿਆ, ਇਹਨੇ ਫੜਿਆ ਸੀ, ਉਹਨੂੰ ਸ਼ਾਰਟ ਲੱਗਣ ਕਾਰਨ ਇਹਦੀ ਮੌਤ ਹੋ ਗਈ।
ਪਰ ਪਰਿਵਾਰ ਦੇ ਕਹਿੰਦੇ ਵੀ ਰਾਤ ਨੂੰ ਉਹਦੇ ਕੋਈ ਯਾਰ ਦੋਸਤ ਉਹਨੂੰ ਨਾਲ ਲੈ ਕੇ ਗਏ ਸੀ, ਜਿਸ ਤੋਂ ਬਾਅਦ ਉੱਥੇ ਜਾ ਕੇ ਇਹਨੂੰ ਕਰੰਟ ਲੱਗਾ।
ਕਰੰਟ ਉਹ ਬੋਰਡ ਹੀ ਚੜਾ ਰਹੇ ਸੀ ਉੱਪਰ, ਪ੍ਰੈਸ ਫਲੈਕਸ ਬੋਰਡ ਨਹੀਂ ਹੁੰਦੇ ਜਿਹੜੇ, ਉਹ ਉੱਪਰ ਚਾੜ ਰਹੇ ਸੀਗੇ ਤੇ ਇਹਨੇ ਬੋਰਡ ਥੱਲੇੋਂ ਫੜਿਆ ਹੋਇਆ ਸੀਗਾ ਤੇ ਉਹ ਬੋਰਡ ਜਿਹੜਾ ਉਹ ਹਾਈ ਵੋਲਟ ਤਾਰਾਂ ਲੰਘ ਰਹੀਆਂ ਸੀ ਘਰ ਦੇ ਅੱਗੋਂ, ਉਹਦੇ ਕਾਰਨ ਉਹ ਲੱਗਣ ਕਾਰਨ ਇਹਦੀ ਮੌਤ ਹੋਈ, ਕਰੰਟ ਲੱਗਣ।
ਪਰਿਵਾਰ ਦਾ ਪਰਿਵਾਰ ਦਾ ਕਹਿਣਾ ਹੈ ਕਿ ਇਹ ਬੱਚਾ ਜਾਂਦਾ ਨਹੀਂ ਸੀ, ਇਹਨੂੰ ਜ਼ਬਰਦਸਤੀ ਇਹਨੂੰ ਤੇ ਕੀ ਹੁੰਦੇ ਜੇ ਘਰ ਦੇ ਬੰਦੇ ਉਹ ਆਪਣੇ ਇੰਨੇ ਸੰਤ ਕਿ ਉਹ ਆਪ ਨਹੀਂ ਚੜਾ ਸਕੇ ਜੀ।
ਨਹੀਂ, ਇਹਦੇ ਵਿੱਚ ਅਸੀਂ ਨਹੀਂ ਕੁਝ ਕਹਿ ਸਕਦੇ, ਅਸੀਂ ਤਾਂ ਜੋ ਵੀ ਉੱਥੇ ਹਾਲਾਤ ਪਾਏ ਗਏ ਆ, ਆਪਾਂ ਕਿਹੜੇ ਉਸ ਵਕਤ ਕੋਲ ਸੀਗੇ, ਲੇਕਿਨ ਮਤਲਬ ਇਹ ਆ ਵੀ ਉਹਨਾਂ ਨੇ ਜੋ ਸਾਨੂੰ ਬਿਆਨ ਲਿਖਾਏ ਉਹਦੇ ਮੁਤਾਬਕ ਜਿਹੜਾ ਬਿਆਨ।
ਇਸ ਬੋਡੀ
ਨੌਜਵਾਨ ਦੀ ਉਮਰ ਕਿੰਨੀ ਸੀ?
ਬਾਈ ਸਾਲ ਆ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਨੇ ਪਰਚਾ ਦੇ ਦਿੱਤਾ ਜੀ ਲਾਪਰਵਾਹੀ ਦਾ ਤਿੰਨ ਸੌ ਚਾਰ।
ਬੋਡੀ ਕਿੰਨੀ ਕਿੰਨੀ ਕੁ ਸੜੀ, ਕੀ ਕੁਝ ਨਿਸ਼ਾਨ ਸਾਹਮਣੇ ਆਏ ਕਿੱਥੇ?
ਉਹ ਹੱਥਾਂ ਦੇ ਉੱਤੇ ਨਿਸ਼ਾਨ ਹੈਗੇ ਜੀ ਉਹਦੇ ਥੋੜੀ ਬਹੁਤ।
ਮੌਕੇ ਤੇ ਮੌਤ ਹੋ ਗਈ ਸੀ।
ਹਾਂ, ਮੌਕੇ ਤੇ ਮੌਤ। ਠੀਕ ਹੈ।
ਠੀਕ ਹੈ ਜੀ।